ਬ੍ਰਾਹਮਣ ਆਰਮੀ ਸੈਨਾ ਅਤੇ ਸਾਂਝਾ ਦਰਬਾਰ ਬਾਬਾ ਲਾਲ ਜੀ ਦੇ ਵੱਲੋਂ ਪੰਡਿਤ ਗੋਲਡੀ ਸ਼ਰਮਾ ਜੀ ਦੀ ਦੇਖਰੇਖ ਦੇ ਵਿੱਚ ਪੁਰਾਣੀ ਚੁੰਗੀ ਵਿਖੇ ਸੁੰਦਰਕਾਂਡ ਦਾ ਪਾਠ ਕਰਵਾਇਆ ਗਿਆ। ਪੰਡਿਤ ਗੋਲਡੀ ਸ਼ਰਮਾ ਜੀ ਨੇ ਕਿਹਾ ਕਿ ਸਾਡਾ ਉਦੇਸ਼ ਸਿਰਫ ਇਹੀ ਹੈ ਕਿ ਜੋ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲਗਾਉਣਾ ਹੈ।
ਤਬ ਤੇ ਪਰਮ ਪ੍ਰੇਅ ਸੁਆਮੀ।
ਮਾਰਹਿ ਮੋਹਿ ਕੁਮਾਰ ਗਾਮੀ।
ਵਿਨਤੀ ਕਰ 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 ਰਾਵਨ। ਕਮਲ ਸਕਲ ਬਿਚਾਰੀ। ਪ੍ਰਭ ਭਗਤ ਬਲਿਹਾਰੀ। ਸਪਨਹਿ ਸਹਿਤ ਬਿਭੀਸ਼ਨ ਆਏ। ਇਸ ਕਰੇ ਸਿਤੇ ਬਹੁਤਾ। ਮਾਤਾ ਹੋਈ ਪੀਛੇ ਕੁਛ ਚੂੜਾਮਣੀ ਉਤਾਰ ਤਬ ਲਾਇਓ। ਦੇਉ ਤਾਤ ਦਸ ਮੋਰ ਪਰਨਾਮਾ। ਦੀਨ ਦਿਆਲ ਬਿਰਦ ਸੰਭਾਰੀ। ਦਾਸ ਸੁਨਤ ਗਏ ਕਥਾ ਸੁਨਾਇਓ। ਤਾਸ ਦਿਵਸ ਭਇ ਆਨੰਦ ਆਵਾ। ਤੇ ਕਪਿ ਕੇ ਗਏ ਵਿਧੀ ਅਸੁਰੋ ਪ੍ਰਾਨਾ।
ਹਾਂਜੀ ਪੰਡਤ ਜੀ, ਕੀ ਨਾਮ ਹੈ ਜੀ ਆਪਣਾ?
ਪੰਡਿਤ ਗੋਲਡੀ ਸ਼ਰਮਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜਾ ਗੁਰੂ ਮਹਾਰਾਜ ਦਾ ਜਿਹੜਾ ਹੈ ਪਾਠ ਕੀਤਾ ਗਿਆ ਜੀ?
ਇਹ ਜੀ ਸ਼੍ਰੀ ਸੁੰਦਰਕਾਂਡ ਜੀ ਦਾ ਪਾਠ ਆ, ਜਿਹਦੇ ਕਰਨ ਦੇ ਨਾਲ ਘਰ ਦੇ ਵਿੱਚ ਸੁੱਖ ਸਮ੍ਰਿੱਧੀ, ਕਿਸੇ ਘਰ ਜਾਦੂ ਟੂਣੇ ਦਾ ਅਸਰ ਹੁੰਦਾ ਆ, ਉਹ ਸਭ ਖਤਮ ਹੋ ਜਾਂਦਾ। ਹਰੇਕ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਇਹਦੇ ਕਰਾਉਣ ਨਾਲ। ਇਹ ਅਸੀਂ ਇੱਕ ਸਨਾਤਨ ਧਰਮ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਜੋੜਨ ਲਈ ਫ੍ਰੀ ਕੋਸਟ ਬ੍ਰਾਹਮਣ ਆਰਮੀ ਸੈਨਾ ਔਰ ਸਾਂਝਾ ਦਰਬਾਰ ਸ਼੍ਰੀ ਬਾਬਾ ਲਾਲ ਸੇਵਕ ਸਭਾ ਵੱਲੋਂ ਇਹ ਪਾਠ ਕੀਤਾ ਜਾਂਦਾ ਹੈ, ਤਾਂ ਕਿ ਸਾਡੀ ਸਨਾਤਨ ਪੀੜ੍ਹੀ ਆਪਣੇ ਸਨਾਤਨ ਬਾਰੇ ਗਿਆਨ ਹੋਵੇ ਕਿ ਸਾਡਾ ਗਿਆਨ ਕੀ ਹੈ, ਉੱਤੇ ਕਰਮਾਂ 'ਤੇ ਚੱਲ ਕੇ ਆਪਣੇ ਆਦਰਸ਼ ਨੂੰ, ਆਪਣੇ ਜੀਵਨ ਨੂੰ ਸਫਲ ਬਣਾ ਸਕੇ।
ਇਹ ਕਿਹੜੀ ਜਗ੍ਹਾ ਅੱਜ ਕਰਾਇਆ ਗਿਆ ਜੀ ਪਾਠ?
ਇਹ ਜੀ ਆਬਾਦੀ ਸੁੰਦਰ ਸਿੰਘ ਪੁਰਾਣੀ ਚੁੰਗੀ ਦੇ ਵਿੱਚ ਕਰਵਾਇਆ ਗਿਆ ਹੈ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਨੌਜਵਾਨ ਇਸ ਵੇਲੇ ਜਿਹੜੇ ਨਸ਼ੇ ਦੇ ਵਿੱਚ ਖੁੱਭੇ ਹੋਏ ਨੇ ਔਰ ਧਾਰਮਿਕ ਗਤੀਵਿਧੀਆਂ ਦੇ ਵਿੱਚ ਤੋਂ ਦੂਰ ਜਾ ਰਹੇ ਨੇ?
ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਵਾਂਗਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਆਪਣੇ ਮੰਦਰਾਂ ਵਿੱਚ ਲੈ ਕੇ ਆਉਣਾ ਚਾਹੀਦਾ ਆ ਔਰ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਨੂੰ ਦੂਰ ਰਹਿ ਕੇ ਸਾਡੇ ਬ੍ਰਾਹਮਣ ਵਿਦਵਾਨਾਂ ਨੂੰ, ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਨੂੰ ਇੱਕ ਚੰਗੇ ਕਰਮ 'ਤੇ ਚਲਾਈਏ, ਕਿ ਇੱਕ ਨਸ਼ਾ ਛੁਡਾਊ ਕੈਂਪ ਲਗਾਇਆ ਜਾਵੇ ਕਿ ਇਹਨਾਂ ਦੇ ਨੌਜਵਾਨਾਂ ਦਾ ਨਸ਼ਾ ਮੁਕਤ ਹੋ ਸਕੇ। ਇੱਕ ਇਹਨਾਂ ਨੂੰ ਆਪਣੇ ਸੰਘ ਵਿੱਚ ਲੈ ਕੇ ਚੱਲੀਏ ਕਿ ਸਨਾਤਨ ਨਾਲ ਜੁੜਨ ਅਤੇ ਨਸ਼ੇ ਤੋਂ ਮੁਕਤ ਹੋਣ।